ਨੇ ਪੰਜਾਬ ਦੇ ਕਈ ਪਿੰਡ ਆਪਣੀ ਲਪੇਟ ਦੇ ਵਿੱਚ ਲੈ ਲਏ, ਦੂਜਾ ਬਾਰਿਸ਼ ਦਾ ਕਹਿਰ ਵੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਪੈ ਰਹੀ ਬਾਰਿਸ਼ ਨੇ ਲੋਕਾਂ ਦੀਆਂ ਮੁਸ਼ਕਿਲਾਂ ਵਧਾ ਦਿੱਤੀਆਂ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਦੇਖਣ ਨੂੰ ਮਿਲੀਆਂ ਨੇ, ਹੜ੍ਹਾਂ ਦੇ ਕਰਕੇ ਵੀ, ਬਾਰਿਸ਼ ਦੇ ਕਰਕੇ ਵੀ। ਤਾਂ ਬੀਤੀ ਰਾਤ ਲਹਿਰਾ ਗਾਗਾ ਦੇ ਵਾਰਡ ਨੰਬਰ ਦਸ ਦੇ ਵਿੱਚ ਦੋ ਘਰਾਂ ਦੀ ਛੱਤ ਡਿੱਗ ਜਾਂਦੀ ਆ, ਜਿਸ ਦੇ ਵਿੱਚ ਇੱਕ ਮਕਾਨ ਦੇ ਵਿੱਚ ਬਜ਼ੁਰਗ ਹੰਸ ਰਾਜ ਸਿੰਘ ਅਤੇ ਉਸ ਦੇ ਤਿੰਨ ਪੋਤੇ ਰਹਿੰਦੇ ਸਨ, ਜੋ ਕਿ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀ। ਦੂਜਾ ਮਕਾਨ ਮਿੱਠੂ ਸਿੰਘ ਦਾ ਗਿਰਿਆ। ਸ਼ਹਿਰ ਵਾਸੀ ਜਿਹੜੇ ਨੇ ਲਗਾਤਾਰ ਹੁਣ ਮਦਦ ਦੀ ਗੁਹਾਰ ਕਰ ਰਹੇ ਨੇ ਇਹਨਾਂ ਲੋਕਾਂ ਦੇ ਲਈ। ਤਾਂ ਗਰੀਬ ਪਰਿਵਾਰ ਦੇ ਉੱਤੇ ਜਿਹੜਾ ਦੁੱਖਾਂ ਦਾ ਪਹਾੜ ਟੁੱਟ ਪਿਆ। ਇੱਕ ਤਾਂ ਪਹਿਲਾਂ ਹੀ ਕੁਦਰਤ ਦਾ ਕਹਿਰ ਹੈ, ਦੂਜਾ ਇਹ ਲੋਕ ਜਿਹੜੇ ਨੇ ਪਹਿਲਾਂ ਹੀ ਅੱਤ ਦੀ ਗਰੀਬੀ ਦੇ ਵਿੱਚ ਜ਼ਿੰਦਗੀ ਬਸਰ ਕਰ ਰਹੇ ਸੀ, ਤਾਂ ਹੁਣ ਜ਼ਿੰਦਗੀ ਹੋਰ ਕਿਸ ਤਰੀਕੇ ਦੇ ਨਾਲ ਇਹ ਬਸਰ ਕਰਨਗੇ, ਕਿਉਂਕਿ ਇੱਕ ਰਹਿਣ ਵਾਸਤੇ ਛੱਤ ਸੀ ਤਾਂ ਉਹ ਵੀ ਹੁਣ ਛੱਤ ਨਹੀਂ ਰਹੀ। ਤਾਂ ਕੀ ਕੁਝ ਕਹਿ
ਹੰਸ ਰਾਜਾ ਜੀ।
ਬਾਬਾ ਜੀ, ਇਹ ਸਭ ਕਿਵੇਂ ਹੋਇਆ ਜੀ? ਇਹ
ਇਹ ਕਈ ਦਿਨਾਂ ਤੋਂ ਬਾਰਿਸ਼ ਚੱਲ ਰਹੀ ਸੀ ਜੀ ਤੇ ਆ ਪਾਣੀ ਪੂਣੀ ਪੈ ਗਿਆ ਜੀ। ਅਸੀਂ ਅੰਦਰ ਪਏ ਤੇ ਇਹ ਅੱਖੇ ਡਿੱਗੇ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਜੀ ਤੇ ਦੋ ਹੀ ਜੀ ਅਸੀਂ ਆ, ਤਿੰਨ ਬੱਚੇ ਆ।
ਮਿੱਠੂ ਸਿੰਘ ਆ ਜੀ। ਇਹ ਅਸੀਂ ਦੋਏ ਜੀ ਰਹਿੰਦੇ ਤੇ ਜੀ ਉਰੇ।
ਠੀਕ ਹੈ ਜੀ।
ਉਹ ਬਸ ਮੀਂਹ ਆ ਹਟਦਾ ਹਟੇ ਹੀ ਨਹੀਂ ਮੀਂਹ ਜੀ, ਆ ਦੋਏ ਡਿੱਗ ਪਏ ਸਾਡੇ ਜੀ।
ਕੋਈ ਜਾਨੀ ਨੁਕਸਾਨ ਹੋਇਆ ਜੀ?
ਨਾ ਨਾ, ਜਾਨੀ ਕੋਈ ਨਹੀਂ ਹੋਇਆ ਜੀ, ਬਚਤ ਰਹਿ ਗਏ।
ਤੇ ਆਪਣਾ ਸਰਕਾਰ ਤੁਸੀਂ ਕੀ ਮੰਗ ਕਰਦੇ ਹੋ ਜੀ?
ਮੰਗ ਤਾਂ ਇਹੀ ਕਰਦੇ ਆ ਜੀ, ਗਰੀਬ ਆਦਮੀ ਆ, ਕੋਈ ਸਹਾਇਤਾ ਕਰ ਦੇਣਾ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਅਸੀਂ ਤਾਂ ਦੋ ਹੀ ਅੱਡੇ ਆ ਜੀ ਅਸਲ ਵਿੱਚ ਤਾਂ। ਤਿੰਨ ਕੁੜੀਆਂ, ਚਾਰ ਕੁੜੀਆਂ ਨੇ ਜੀ।
ਚਾਰ ਕੁੜੀ ਤੁਸੀਂ ਪਹਿਲਾਂ ਵਿਆਹੀ ਹੋਈਆਂ ਨੇ ਜੀ?
ਹਾਂ, ਪਹਿਲਾਂ
ਤੁਸੀਂ ਆਪ ਕੀ ਕੰਮ ਕਰਦੇ ਹੋ ਜੀ?
ਕੁਛ ਵੀ ਨਹੀਂ ਹੁੰਦਾ ਜੀ, ਮੈਂ ਤਾਂ ਹੈਂਡੀਕੈਪਟ ਆ।
ਓਕੇ ਜੀ। ਸਿੰਘ ਜੀ, ਇਹ ਸਭ ਕਿਵੇਂ ਹੋਇਆ ਜੀ?
ਅਸੀਂ ਵਾਰਡ ਨੰਬਰ ਦਸ ਦੇ ਨਿਵਾਸੀ ਹਾਂ ਸਾਰੇ ਜੀ। ਸਾਡੇ ਪਤਵੰਤੇ ਸੱਜਣ ਖੜੇ ਨੇ, ਆਗੂ ਸਾਹਿਬਾਨ ਖੜੇ ਨੇ। ਆ ਜਿਹੜਾ ਪਿੱਛੇ ਤੁਸੀਂ ਘਰ ਦੇਖ ਰਹੇ ਹੋ, ਇਹ ਸਾਡੇ ਬਾਬਾ ਹੰਸਰਾਜ ਸਿੰਘ ਜੀ ਦਾ ਘਰ ਹੈ ਜੀ, ਜੋ ਕਈ ਸਾਲਾਂ ਤੋਂ ਇਸ ਘਰ ਦੇ ਵਿੱਚ ਰਹਿ ਰਹੇ ਸੀ। ਤੇ ਆਹ ਜਿਹੜੀ ਹੁਣ ਕਈ ਦਿਨਾਂ ਤੋਂ ਬਾਰਿਸ਼ ਪੈ ਰਹੀ ਹੈ ਲਗਾਤਾਰ, ਘਰ ਪੁਰਾਣਾ ਹੋਣ ਕਾਰਨ ਜਿਹੜੀ ਬਾਰਿਸ਼ ਹੈ ਉੱਪਰ ਪੈ ਰਹੀ ਸੀ ਤੇ ਬਾਰਿਸ਼ ਦਾ ਪਾਣੀ ਜਿਹੜੇ ਕੰਧਾਂ ਦੇ ਵਿੱਚ ਵੜਨ ਕਾਰਨ ਛੱਤ ਚੋਣ ਲੱਗੀ ਤੇ ਛੱਤ ਚੋਣ ਕਾਰਨ ਸਾਰਾ ਮਕਾਨ ਹੈ ਜਿਹੜਾ ਗਿਰ ਗਿਆ, ਤੁਸੀਂ ਦੇਖ ਰਹੇ ਹੋ। ਸੋ ਅਸੀਂ ਤਾਂ ਮਹੱਲੇ ਦੇ ਤਰਫੋਂ ਸਾਰੇ ਪਤਵੰਤੇ ਸੱਜਣਾ ਦੇ ਅਹੁ- ਅਹੁਦੇਦਾਰਾਂ ਦੇ ਵੱਲੋਂ ਇਹ ਸਰਕਾਰ ਨੂੰ ਬੇਨਤੀ ਕਰਦੇ ਕਿ ਫੌਰੀ ਤੌਰ ਤੇ ਜਿਹੜੀ ਬਾਬਾ ਹੰਸਰਾਜ ਜੀ ਦੀ ਜਿਹੜੀ ਮਦਦ ਕੀਤੀ ਜਾਵੇ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਜਿਹੜੇ ਤਿੰਨ ਪੋਤੇ ਨੇ ਉਹਨਾਂ ਦੇ, ਉਹਨਾਂ ਦਾ ਬੇਟਾ ਤੇ ਨੂੰਹਾਂ ਜਿਹੜੀ ਉਹ ਪੂਰੇ ਹੋ ਚੁੱਕੇ ਨੇ ਤੇ ਜਿਹੜਾ ਉਹਨਾਂ ਦਾ ਗੁਜ਼ਾਰਾ ਹੈਗਾ ਉਹ ਜਿਹੜਾ ਆਪਾਂ ਆਮ ਕਿਰਤ ਮਜ਼ਦੂਰੀ ਕਰਕੇ ਉਹਨਾਂ ਦਾ ਗੁਜ਼ਾਰਾ ਹੋ ਰਿਹਾ। ਸੋ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਜਿਹੜੀ ਫੌਰੀ ਤੌਰ ਤੇ ਮਦਦ ਹੈ ਜਿਹੜੀ ਉਹ ਭੇਜੀ ਜਾਵੇ, ਤਾਂ ਜੋ ਜਿਹੜਾ ਇਹ ਘਰ ਜਿਹੜਾ ਹੋਰ ਨੁਕਸਾਨ ਨਾ ਕਿਸੇ ਘਰਾਂ ਨੂੰ ਪਹੁੰਚਾ ਸਕੇ, ਕਿਉਂਕਿ ਆਲੇ ਦੁਆਲੇ ਵੀ ਹੋਰ ਘਰ ਨੇ, ਉਹਨਾਂ ਦੇ ਨੁਕਸਾਨ ਨਾ ਹੋ ਸਕੇ। ਤੇ ਫੌਰੀ ਤੌਰ ਤੇ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀ ਮਦਦ ਹੈ ਸਰਕਾਰ ਜ਼ਰੂਰ।
ਕੋਈ ਜਾਨੀ ਨੁਕਸਾਨ ਹੋਇਆ ਜੀ?
ਨਹੀਂ, ਜਾਨੀ ਨੁਕਸਾਨ ਦਾ ਫਿਲਹਾਲ ਹਜੇ ਬਚਤ ਹੈ, ਪਰ ਜੇ ਸਰਕਾਰ ਨੇ ਕੋਈ ਸਹਾਇਤਾ ਨਾ ਕਰੀ ਤਾਂ ਆਉਣ ਵਾਲੇ ਸਮੇਂ 'ਚ ਕੋਈ ਜਾਨੀ ਨੁਕਸਾਨ ਵੀ ਹੋ ਸਕਦੇ ਨੇ।
ਬਹੁਤ
ਤਾਂ ਤੁਸੀਂ ਦੇਖਿਆ, ਇਹ ਦਰਦ ਦੇਖ ਕੇ ਹਰ ਕਿਸੇ ਦੇ ਧੁਰ ਅੰਦਰ ਤੱਕ ਚੀਸ ਉੱਠਦੀ ਆ, ਹਰ ਕਿਸੇ ਦੇ ਰੌਂਗਟੇ ਖੜੇ ਹੋ ਜਾਂਦੇ ਨੇ, ਕਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਹਾਲਾਤ ਬਣ ਚੁੱਕੇ ਨੇ। ਤਾਂ ਪੰਜਾਬ ਦੇ ਹਾਲਾਤ ਇਹ ਜਲਦੀ ਠੀਕ ਹੋ ਜਾਣ, ਇਸ ਦੇ ਲਈ ਹਰ ਕੋਈ ਦੁਆਵਾਂ ਅਰਦਾਸਾਂ ਜ਼ਰੂਰ।